ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਧਰਮ ਨਵਾਂ ਨੁਰਵਾ ਧਰਮ ਹੈ ਜਿਹਦੇ ਬੁੰਲੇ ਸਿਧਾਂਤ ਸਰਬੱਤ ਦੇ ਭਲੇ ਦੇ ਸਤਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਗੁਰੂ ਨਾਨਕ ਦੇਵ ਪਾਕਸ਼ਾ ਜੀ ਨੇ ਤੇ ਜਿਹੜੇ ਗੁਰੂ ਕਾ ਸੇਖ ਅਰਦਾਸ ਵੀ ਕਰਦਾ ਉਸ ਨੇ ਇੱਕ ਵਾਰੀ ਅਰਦਾਸ ਕਰੇ ਦੋ ਵਾਰੀ ਕਰੇ ਚਾਰ ਵਾਰੀ ਤੇ ਇਹਦਾ ਅਰਦਾਸ ਦੀ ਸਮਾਪਤੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਨਾਲ ਸਮਾਪਤੀ ਹੁੰਦੀ ਆ ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਛੇ ਦੇ ਲੰਮੇ ਸਮੇਂ ਤੋਂ ਕੋ ਬੇਅਦਬੀਆਂ ਦੇ ਕੇਸ ਬਣਦੇ ਆ ਉਹ ਵੀ ਗੁਰੂ ਘਰ ਨਾਲ ਸੰਬੰਧਤ ਚਾਹੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਬੇਅਦਬੀਆਂ ਪਰ ਰਾਜਸਥਾਨ ਵਿੱਚ ਪਿਛਲੇ ਦਿਨੀ ਗੋਲੂਵਾੜ ਗੁਰਦੁਆਰਾ ਮਹਿਤਾਬਗੜ੍ਹ ਉੱਥੇ ਸਾਡੀ ਇੱਕ ਬੀਬੀ ਆ ਬੀਬੀ ਉਮੀਦਕੌਰ ਜਿਹੜੀ ਉਹ ਗੁਰੂ ਘਰ ਦੀ ਸੇਵਾ ਵੀ ਕਰਦੀ ਆ ਤੇ ਉਹਦਾ ਆਪਣਾ ਉਸੇ ਬ੍ਰਾਂਡ ਵਸੇਰਾ ਵੀ ਆ ਤੇ ਪਿਛਲੇ ਦਿਨ 10 ਨੂੰ ਉੱਥੋਂ ਦਾ ਐਮਐਲਏ ਜਿਹੜਾ ਆਪਣੇ ਆਪ ਨੂੰ ਸਮਝਦਾ ਵੀ ਮੈਂ ਚੁਣਿਆ ਹੋਇਆ ਨਹੀਂ ਪਰ ਮੈਂ ਸ਼ਾਸਕਿਆਂ ਵੱਡਾ ਉਹ 3 10 ਨੂੰ ਰਾਤ ਨੂੰ ਤੜਕੇ ਅੰਦਰ ਬੰਦੇ ਦਾਖਲ ਹੋ ਜਾਂਦੇ ਨੇ ਹੰਗ ਬਾਣਿਆਂ ਦੇ ਵਿੱਚ ਤੇ ਲਗ ਕੇ ਪਾਕ 9 ਬੰਦਿਆਂ ਨੂੰ ਫਟੜ ਕੀਤਾ ਜਿਹਦੇ ਵਿੱਚ ਬੱਚੇ ਵੀ ਆ ਤੇ ਹੁਣ ਇੱਕ ਨਵਾਂ ਕਾਰਜ ਕੀਤਾ ਉਹ ਬੱਚਿਆਂ ਦੀ ਸਾਰਤਾ ਕੀ ਲੈਣੀ ਸੀ ਇੱਕ ਤੋਂ ਜਿਹੜੇ ਸੀਗੇ ਉਹਦੇ ਨਾਲ ਕੋਈ ਸੰਨ ਬੋਲ ਚੋਂ ਫੜ ਲੈ ਬਾਕੀ ਹਲੇ ਸਾਰੇ ਦੇ ਸਾਰੇ ਪੁਲਸ ਨੇ ਨਈਂ ਗ੍ਰਿਫਤਾਰ ਨਹੀਂ ਕੀਤੇ ਪਰ ਹੁਣ ਇੱਕ ਨਵਾਂ ਕਾਰਜ ਕਰਤਾ ਕਿ ਉਸੇ ਰਸੀਵਰ ਨੂੰ ਜੋਤ ਕਰ ਦਿੱਤਾ ਮੈਂ ਕਹਿਣਾ ਚਾਹਣਾ ਰਾਜਸਥਾਨ ਦੀ ਸਰਕਾਰ ਨੂੰ ਵੀ ਤੇ ਰਾਜਸਥਾਨ ਦੀ ਪੁਲਿਸ ਨੂੰ ਵੀ ਘਰਾਂ ਤੇ ਰিসিਵਰ ਨਹੀਂ ਲੱਗਦੇ ਹੁੰਦੇ ਘਰ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਵੀ ਇਹ ਪ੍ਰਬੰਧ ਇਹੋ ਜਿਹਾ ਨਹੀਂ ਚਾਹੀਦਾ ਤੇ ਜੇ ਐਮਐਲਏ ਇਹ ਬਿਰ ਬਿਰ ਕੇ ਕਹੇ ਜਾਂ ਉਹਨਾਂ ਨੂੰ ਆਪਣੇ ਮੰਤਰੀਆਂ ਨਾਲ ਲੈ ਕੇ ਕਿ ਇਹ ਤਾਂ ਖਾਲੇ ਸ਼ੁਰੂਆਤ ਕੀਤੀ ਅਸੀਂ ਹੋਰ ਅਸਥਾਨਾਂ ਤੇ ਵੀ ਇਹੋ ਜਿਹਾ ਕੰਮ ਕਰਾਂਗੇ ਤੇ ਮੈਂ ਸਮਝਦਾ ਫਿਰ ਧਰਮ ਨਿਰਪੱਖਤਾ ਇਸ ਮੁਲਕ ਦੀ ਪਲੀਪਾਂ ਸਾਰਿਆਂ ਨੂੰ ਜਿੱਤੇ ਹੋਣੀ ਚਾਹੀਦੀ ਹੈ ਇਸ ਦੇ ਦੇਸ਼ ਦੀ ਆਜ਼ਾਦੀ ਲਈ ਇਹ ਗੁਰੂ ਘਰਾਂ ਦਾ ਬਹੁਤ ਵੱਡਾ ਯੋਗਦਾਨ ਸੀ। ਸੋ ਰਾਜਸਥਾਨ ਦੀ ਸਰਕਾਰ ਨੂੰ ਵੀ ਤੇ ਉੱਥੋਂ ਦੀ ਲੋਕਲ ਜਿਹੜੀ ਆਪਣੇ ਆਪਣੇ ਐਡਮਿਨਿਸਟ੍ਰੇਸ਼ਨ ਹੈ ਉਹਨੂੰ ਬੇਨਤੀ ਕਰਦਾ ਕਿ ਰিসিਵਰ ਤੁਰੰਤ ਜਿਹੜਾ ਵਾਪਸ ਲਾਓ ਤੇ ਇਹਦਾ ਪ੍ਰਬੰਧ ਸਿੱਖਾਂ ਦੇ ਹੱਥ ਵਿੱਚ ਕਰੋ। ਸਿੱਖ ਕੌਣ ਆ ਕਿਉਂਕਿ ਉਹ ਬੀਬੀ ਵਿਚਾਰੀ ਲੰਬੇ ਅਰਸੇ ਦੀ ਉੱਥੇ ਸੇਵਾ ਕਰਦੀ ਗੁਰੂ ਘਰ ਦੇ ਵਿੱਚ। ਤੇ ਇਹੋ ਜਿਹਾ ਕਾਰਜ ਨਾ ਕਰੋ ਜਿਹਦੇ ਨਾਲ ਫਿਰ ਸਿੱਖਾਂ ਦੇ ਵਿੱਚ ਜਿਹੜੀ ਆ ਉਹ بے વિશਵਾਸੀ ਜੇ ਪੈਦਾ ਹੁੰਦੀ ਐ। ਤੋਂ ਮੈਂ ਜਿੱਥੇ ਕਟਲਾ ਦੇ ਜਿਹੜੇ ਦੋਚੀ ਉਹਨਾਂ ਦੀ ਗਿਰਨੇ ਵੀ ਨਾਮਜਾਦਾ ਗ੍ਰਫਤਾਰ ਤਰੰਤ ਕੀਤੇ ਜਾਣ ਤੇ ਪ੍ਰਬੰਧ ਜਿਹੜਾ ਆ ਉਹ ਮੋੜ ਬੀਬੀ ਦੇ ਹੱਥਾਂ ਦੇ ਵਿੱਚ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।